ਮੌਸਮ ਬਦਲ ਰਿਹਾ ਵਾ ਤੇ ਉਹਦੇ ਨਾਲ ਜਿਹੜਾ ਖੰਘ ਜ਼ੁਕਾਮ ਦੀਆਂ ਵਰਗੀਆਂ ਬਿਮਾਰੀਆਂ ਵੀ ਚ ਵਾਧਾ ਹੋ ਰਿਹਾ ਵਾ। ਜੇ ਕਿਸੇ ਨੂੰ ਮੌਸਮ ਬਦਲਣ ਦੇ ਨਾਲ ਠੰਡ ਠੰਡ ਦੇ ਕਾਰਨ ਖੰਘ ਹੋ ਜਾਂਦੀ ਆ ਜਾਂ ਛਾਤੀ ਦੇ ਵਿੱਚ ਬਲਗਮ ਜੰਮ ਜਾਂਦੀ ਆ, ਰੇਸ਼ਾ ਜੰਮ ਜਾਂਦਾ ਤੇ ਮੁੜ ਕੇ ਸਾਰਾ ਸਿਆਲ ਉਹਨਾਂ ਦਾ ਦਵਾਈਆਂ ਤੇ ਗੁਜ਼ਰਦਾ, ਤਾਂ ਉਹਨਾਂ ਵਾਸਤੇ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਡਾਕਟਰ ਬੀਐਸਕੇ ਦਾ ਤਿਆਰ ਕੀਤਾ ਹੋਇਆ ਬਹੁਤ ਵਧੀਆ ਨੁਕਤਾ ਵਾ ਇਹ, ਤੇ ਤੁਸੀਂ ਇਹਨੂੰ ਵਰਤ ਸਕਦੇ ਹੋ। ਜੇ ਬੱਚਿਆਂ ਨੂੰ ਖੰਘ ਆ ਤਾਂ ਵੀ ਵਰਤ ਸਕਦੇ ਹੋ, ਜੇ ਕੋਈ ਸਿਆਣੀ ਉਮਰ ਦਾ ਇਨਸਾਨ ਆ, ਕੋਈ ਘਰੇ ਬਜ਼ੁਰਗ ਆ ਜਾਂ ਤੇ ਉਹਨਾਂ ਨੂੰ ਵੀ ਛਾਤੀ ਦੇ ਵਿੱਚ ਜਿਹੜਾ ਰੇਸ਼ਾ ਵਾ ਉਹ ਜੰਮ ਜਾਂਦਾ ਕਿਸੇ ਕਾਰਨ ਤੇ ਮੁੜ ਕੇ ਖੰਘ ਦੇ ਨਾਲ ਸਾਰਾ ਸਰੀਰ ਆ ਜਿਹੜਾ ਉਹ ਜਕੜਿਆ ਰਹਿੰਦਾ ਵਾ। ਸੋ ਫੇਫੜਿਆਂ ਦੇ ਵਿੱਚ ਜਿਹੜਾ ਰੇਸ਼ਾ ਜੰਮ ਜਾਂਦਾ ਵਾ, ਨਿਕਲਦਾ ਨਹੀਂ ਬਾਹਰ, ਸਟੀਮ ਲੈਣ ਦੇ ਨਾਲ ਵੀ ਬਾਹਰ ਨਹੀਂ ਨਿਕਲਦਾ, ਤਾਂ ਉਹਨਾਂ ਵਾਸਤੇ ਇਹ ਡਾਕਟਰ ਬੀਐਸਕੇ ਵਾਲਿਆਂ ਦਾ ਬਹੁਤ ਵਧੀਆ ਨੁਕਤਾ ਵਾ। ਇਹਦੇ ਵੀਹ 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 ਡ੍ਰੌਪਸ ਆਪਾਂ ਸਵੇਰੇ, ਦੁਪਹਿਰੇ, ਸ਼ਾਮ ਪਾਣੀ 'ਚ ਪਾ ਕੇ ਲੈਣੇ ਆ ਇਹਦੇ, ਤੇ ਇਹਨੂੰ ਜ਼ਰੂਰ ਮੰਗਾ ਕੇ ਰੱਖੋ ਤੁਸੀਂ ਸ਼ੀਸ਼ੀ ਨੂੰ।